ਅੱਜ ਪਹੁੰਚੇ ਜੀ ਖੱਟੜਾ ਪੋਟੈਟੋ ਗਰੁੱਪ ਖੰਨਾ, ਜਾ ਕੇ ਦਿਖਾਉਂਦੇ ਆ ਵੀ ਕੀ ਪ੍ਰੋਗਰਾਮ ਆ, ਵੀ ਕਿਹੜੀ ਕਿਹੜੀ ਮਸ਼ੀਨਰੀ ਆਈ ਹੋਈ ਆ। ਕਰਾਉਂਦੇ ਆ ਦਰਸ਼ਨ ਤੁਹਾਨੂੰ ਵੀ।
ਕਿੰਨਾ ਮਾਡਲ ਆ?
ਬਾਕੀ ਇਕੱਠ ਪਿਛਲੇ ਸਾਲ ਨਾਲੋਂ ਜ਼ਿਆਦਾ ਏ। ਇੱਧਰ ਲੱਗੀ ਹੋਈ ਆ ਕਰਤਾਰ ਵਾਲਿਆਂ ਦੀ ਸਟਾਲ।
ਉੱਥੋਂ ਹੁਣੇ ਬਾਹਰ ਨਿਕਲੇ ਆ।
ਤੇ ਟਰੈਕਟਰ ਖੜੇ ਨੇ, ਸੁਪਰ ਸੀਡਰ। ਆਹ ਆ ਗਿਆ ਆਪਣੇ ਜੌਂਡੀਅਰ ਵਾਲੇ। ਆ ਗਏ ਜੀ ਡਿਪੈਲਪ ਵਾਲਿਆਂ ਦੇ, ਦੁੱਗਰੀ ਵਾਲਿਆਂ ਦੇ। ਤੇ ਆਹ ਖੜਾ ਸੁਪਰ ਸੀਡਰ 8 ਫੁੱਟਾ, 2,25,000 ਰੁਪਏ ਦਾ ਰੇਟ ਆ। ਤੇ ਆਹ ਆ ਗਿਆ 9 ਫੁੱਟਾ ਰੂਟਾਵੇਟਰ, 1,40,000। ਪਿਛਲੇ ਸਾਲ ਆਪਾਂ ਉਰੋਂ ਹੀ ਲਿਆ ਤੀ, ਬੁੱਕ ਕਰਾਇਆ ਤੀ ਰੂਟਾਵੇਟਰ ਇਹਨਾਂ ਦਾ, ਆਪਣੇ ਕੋਲ ਹੈਗਾ ਇਹ 9 ਫੁੱਟਾ ਜੀ। ਤੇ ਆਹ ਆ ਗਈ 10-10 ਦੀ ਹੈਰੋਂ, 1,80,000 ਦੀ, ਤੇ ਜੈਕ ਵਾਲੀ ਆ। ਬਾਕੀ ਦਿਖਾਉਂਦੇ ਆ ਹੋਰ, ਵੀਡੀਓ ਨਾਲ ਬਣੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਵੀਡੀਓ ਪੂਰੀ ਦੇਖਿਓ। ਆ ਗਈਆਂ 12-12 ਦੀ, 3,20,000 ਦੀਆਂ। ਤੇ ਬਹੁਤ ਹੈਵੀ ਲੋਹਾ ਲੱਗਿਆ ਹੋਇਆ ਤੇ ਵਿਚਾਲੇ ਟਾਇਰ ਨੇ। ਆ ਗਈਆਂ ਕਮਾਣੀਆਂ ਲਾਈਆਂ ਹੋਈਆਂ।
ਕਿਹਾ ਉਹਨੇ ਘੰਟਾ ਕੁ ਖੜ ਜਾ।
ਆ ਗਿਆ ਜੀ ਆਲੂ ਬੀਜਣ ਵਾਲੀ ਮਸ਼ੀਨ, ਬਸੰਤ ਮੋਗੇ ਵਾਲੇ। ਤੇ ਸਮਝ ਲਓ ਜਿਵੇਂ ਦੂਜੀ ਮਸ਼ੀਨ ਆ ਗ੍ਰੈਮੇ ਦੀ, ਸੇਮ ਉਹੀ ਚੀਜ਼ ਆ। ਤੇ ਤਵੇ ਲੱਗੇ ਹੋਏ ਨੇ ਹੇਠਾਂ। ਕਾਫੀ ਖੜੀਆਂ ਨੇ ਮਸ਼ੀਨਾਂ ਇਹਨਾਂ ਕੋਲ। ਸਬਸਿਡੀ ਹੋਊ ਇਹਨਾਂ ਦੀ ਵੀ, ਹੈ ਨਾ? ਆ ਤਾਂ ਹੀ ਆ ਕਰੇ ਹੋਏ ਨੇ, ਹੋਊਗੀ। ਆਲੂ ਪੱਟਣ ਵਾਲੀ ਮਸ਼ੀਨ ਆ ਗਈ ਇੱਧਰ, ਡਿੱਗਰ। ਆਪਣੇ ਤਾਂ ਮਸ਼ੀਨ ਹੈ ਕਹਿੰਦੇ ਨੇ, ਜਲੰਧਰ ਵਾਲੇ ਪਾਸੇ ਕਹਿੰਦੇ ਨੇ ਡਿੱਗਰ।
ਇਹ ਵੀ ਵਧੀਆ ਬਣਾਈ ਹੋਈ ਆ ਪੂਰੀ। ਇਹ ਸਰੀਆ ਸੁਰੀਆ ਲੱਗਿਆ ਵਧੀਆ ਪੂਰਾ ਮੋਟਾ। ਤੇ ਆਹ ਅੱਗੇ ਰਤਨ ਵਾਲਿਆਂ ਦਾ ਲੇਜ਼ਰ ਕਰਾਹ। ਇਹ ਮਹਿੰਦਰਾ ਦਾ ਆ ਗਿਆ ਜੀ, ਆਲੂ ਬੀਜਣ ਵਾਲੀ ਮਸ਼ੀਨ।
ਇਹ ਬੀਜਣ ਵਾਲਾ।
ਰੂਟਾਵੀਟਰ ਆ ਗਿਆ ਲੈਂਡ ਫੋਰਸ ਵਾਲਿਆਂ ਦਾ। ਇਹ ਹੋਊਗਾ 10 ਫੁੱਟ ਆਏ।
ਤੁਹਾਡੇ ਕੋਲ ਹੈਗਾ ਪੱਟੀ ਵਾਲਿਆਂ ਦਾ।
ਰੇਹ ਪਾਉਣ ਵਾਲੀ ਕੁੱਪੀ ਜੀ ਆ ਗਈ। ਜਿੰਦੇ ਵੱਟਾਂ ਵਾਲੇ। ਗਰਮੀ ਬਹੁਤ ਜ਼ਿਆਦਾ।
ਆਹ ਦੇਖ ਲੈ, ਗਲੇ ਭੰਨੇ।
ਇਹ ਡਾਕਰ ਜ਼ਮੀਨ ਵਾਸਤੇ ਆ। ਆ ਗਈਆਂ ਜੀ ਜੱਗੀ ਵਾਲਿਆਂ ਦੇ ਤਵੀਆਂ 10-10 ਦੀਆਂ, 1.5 ਲੱਖ, 1.5 ਲੱਖ ਦੀਆਂ ਨੇ।
ਲੱਗਿਆ ਪਿਆ ਤੇ ਗਰੀਸ ਆਉਂਦਾ ਇਹਨਾਂ ਨੂੰ। 2024 ਮਾਡਲ, ਨਿਊ ਮਾਡਲ ਲੱਗੀ ਵੀ, ਠੀਕ ਹੈ। ਹੈਂਡਲ ਲੱਗਿਆ। ਇਹ ਆ ਗਈ।
ਇੱਧਰ ਆ ਗਈਆਂ 10-10 ਦੀ ਹੈਰੋਂ, 2,45,000, ਮੇਲਾ ਡਿਸਕਾਊਂਟ 5000 ਰੁਪਈਆ। ਵਿਚਾਲੇ ਹਿੱਸਾ ਇਹਨਾਂ ਦਾ, ਜੈਕ ਲੱਗਿਆ ਹੋਇਆ ਤੇ ਖਿੱਚ ਵਾਲੀ ਹੁੱਕ ਲੱਗੀ ਹੋਈ ਆ। ਟਰੈਕਟਰ ਦੀ ਹੁੱਕ 'ਚ ਪੈ ਜਾਂਦੀਆਂ ਨੇ ਇਹ ਤੇ ਵਧੀਆ ਕੁਆਲਿਟੀ ਦੀਆਂ ਨੇ। ਹਾਂਜੀ, ਆਹ ਆ ਗਏ ਜਸਵੰਤ ਵਾਲੇ ਰੂਟਾਵੀਟਰ ਤੇ ਇਹਨਾਂ ਦੀ ਕੁਆਲਿਟੀ ਵਧੀਆ ਹੈ।
ਸੁਪਰ ਸੀਡਰ ਆ ਗਏ ਉਧਰ, ਆ ਵੀ ਸੁਪਰ ਸੀਡਰ ਨੇ। ਬਾਕੀ ਰੂਟਾਵੇਟਰ।
ਰੰਗ ਪੱਖੋਂ ਮਾਰ ਖਾ ਗਿਆ ਨਾ, ਰੰਗ ਨਹੀਂ।
ਜੱਸਾ, ਗੱਗੀ, ਜੱਸੂ, PS Dhanoa 50। Mahindra tractor ਆ ਗਿਆ, ਮਿੰਨੀ ਆ ਟਰੈਕਟਰ। 605 4x4। ਆ ਗਿਆ 75 CRDI। ਆ ਗਈ ਸਰਬਨ ਵਾਲੇ ਦੇ ਹਲ 15 13।
ਬਣਾ ਬੜੀ ਵੀਡੀਓ।
ਤੇ ਬਾਕੀ ਪੁੱਛਦੇ ਆ ਵੀਰ ਉਹਨਾਂ ਨੂੰ ਰੇਟ। ਜੱਸੂ ਔਰ ਅਮਨੇ ਦੀ ਸਲਾਹ ਹੈ ਦੋਨਾਂ ਦੀ ਸਾਂਝੇ ਲੈਣ ਦੀ। ਹਾਂ ਜੀ, ਆ ਖੜਾ ਅਮਨ ਆ। ਇਹਨਾਂ ਥੋੜਾ ਜਿਹਾ ਦਿੰਨੇ ਆ, ਥਾਪੀ ਕਰਦੇ ਆ ਕਾਇਮ।
ਅਗਲੇ ਸਾਲ ਸਾਂਝੇ ਲੈਣੀ ਸਲਾਹ ਹੈ ਅਗਲੇ ਸਾਲ ਦੀ।
ਅੱਛਾ ਅਗਲੇ ਸਾਲ, ਅੱਛਾ ਅਗਲੇ ਸਾਲ।
ਅਗਲੇ ਸਾਲ।
ਦਿਲ ਕੱਢ ਲਾ ਭੋਰਾ, ਕੁਛ ਨਹੀਂ ਹੁੰਦਾ। ਜੀਰੀ ਆ ਗਈ, ਨਿਸਰੀ ਹੋਈ ਆ, ਝੁਕ ਜਾਵੇ ਤਾਂ ਉਹੀ ਹੌਸਲਾ ਹੋ ਜਾਂਦਾ ਅਮਨ। ਓ ਮੈਂ ਜਾ ਜੀਰੀ ਛੱਟੇ ਝੁਕ ਜਾਂਦੇ ਨੇ, ਮੈਂ ਫਿਰ ਤਾਂ ਉਹੀ ਹੌਸਲਾ ਹੋ ਜਾਂਦਾ। ਮੈਂ ਕੱਢ ਲਾ ਮਾੜਾ ਜਿਹਾ ਦਿਲ।
15 ਦਿਨ ਚ ਆ ਜਾਣੇ ਪੈਸੇ।
ਦੱਸ ਦੱਸ ਮਾੜਾ ਜਿਹਾ।
ਆਮਨੇ ਦੱਸ ਭਾਈ।
ਦੇਖ ਲਓ ਫੇਰ, ਕਰ ਲਓ ਸਲਾਹ ਭਾਈ। ਗੱਗੀ ਤੂੰ ਨਾਲ ਆ?
ਮੈਂ ਤਾਂ ਨਾਲ ਆ।
ਨਹੀਂ ਫਿਰ
ਤਾਂ ਸਾਨੂੰ ਤਾਂ ਤੈਂ ਵੀ ਹਲ ਤਾਂ ਲੈਣੇ, ਤੈਂ ਵੀ ਚਾਹੀਦੇ ਨੇ।
ਮੈਂ ਨਾਲ ਆ ਤੇਰੇ।
ਐਂਟਰ ਚੱਕ ਲੂ। ਐਂਟਰ ਹੋਰ ਬਥੇਰੇ, ਐਂਟਰ ਤਾਂ ਨਹੀਂ ਜਗਾਵਾਂਗੇ।
ਹਾਂ, ਚਲੋ ਦੱਸੋ ਫਿਰ।
ਬਹੁਤ ਜ਼ਿਆਦਾ ਹੈਵੀ ਹਲ ਨੇ।
ਨਹੀਂ ਨਹੀਂ, ਇਹ ਟੈਨਾਂ ਦੇ
ਆ ਟਾਈਮ ਦਾ ਫਰਕ।
ਬਾਈ, ਇਹ ਟੈਨ ਵੀ ਛੋਟੀ ਆ ਬਾਈ, ਇਹ ਟੈਨ ਛੋਟੀ ਆ।
ਇਹ ਪਲੇਟ ਚੋਂ ਕੱਟੀ ਵੀ ਆ।
ਹਾਂ, ਆਹ ਟੈਨ ਦੂਈ ਆ 19 ਇੰਚੀ ਵਾਲੀ।
ਇਹ ਢਲਾਈ ਆ ਪਾਉਣ 2 ਇੰਚੀ ਦੀ ਪਲੇਟ।
ਆ ਗਈ ਲਿਮਕਨ ਦੇ ਪਲਾਉ, ਪੁੱਛਦੇ ਆ ਵੀਰੇ ਉਹਨਾਂ ਨੂੰ ਵੀ ਕੀ ਰੇਟ ਰੂਟ ਕਹਿੰਦੇ ਨੇ। ਤੇ ਆ ਗਿਆ ਰੂਟਾਵੇਟਰ, ਮੈਨੂੰ ਲੱਗਦਾ ਹੋਊ 10 ਫੁੱਟ। ਤੇ ਇਹਨਾਂ ਦਾ ਵੀ ਸੰਦ ਐਨ ਸਿਰੇ ਹੁੰਦੇ ਨੇ, ਪੂਰੀ ਵਧੀਆ ਕੁਆਲਿਟੀ ਆ। ਇਹ 10 ਫੁੱਟ ਆ। ਤਿੰਨ ਵਾਲੇ ਪਲਟਾਵੇਂ ਹਲ। ਤੇ ਰੇਟ ਰੂਟ ਲਾਇਆ ਨਹੀਂ ਹੋਇਆ, ਨਹੀਂ ਆਪਾਂ ਤੁਹਾਨੂੰ ਦੱਸ ਦੇ ਵੀ ਕੀ ਰੇਟ ਆ। ਹਾਂਜੀ, ਨਿਊ ਗੁਰਦੀਪ S74, ਮੂਰੇ ਹੈਗਾ ਮੱਕੀ ਵਾਲਾ ਗਟਰ। ਟਾਇਰ 18 4 30।
ਵਧੀਆ ਮਸ਼ੀਨ ਆ। 6 ਸਟਾਪ ਵਾਕਰ ਨੇ।
6 ਨੇ ਇਹਦੇ ਚ।
6 ਸਟਾਪ ਵਾਕਰ ਨੇ।
ਵੱਡੀਆਂ ਮੋਰਨੀਆਂ ਦੇ ਨਾਲ ਹਿੱਸੇ ਵਾਲੀਆਂ।
ਆ ਗਈ ਪ੍ਰੀਤ ਕੰਪੈਨ, ਪ੍ਰੀਤ ਦਾ ਕਟਰ ਜਿਹੜਾ ਪੂਰਾ ਮਸ਼ਹੂਰ ਆ, ਨੰਬਰ 1 ਕਟਰ ਇਹੀ ਚੱਲਦਾ ਸਾਰੀਆਂ ਕੰਪੈਨਾਂ ਨੂੰ। ਕੰਪੈਨ ਚਾਹੇ ਜਿਹੜੀ ਮਰਜ਼ੀ ਕੰਪਨੀ ਦੀ ਹੋਵੇ, ਪਰ ਕਟਰ ਇਹ ਚੱਲਦਾ ਕੰਪੈਨਾਂ ਮੂਹਰੇ ਤੇ ਬਹੁਤ ਵਧੀਆ ਏ। ਤੇ ਦਿਖਾਉਨੇ ਆ ਮਸ਼ੀਨ ਘੁੰਮ ਫਿਰ ਕੇ ਆਲੇ ਦੁਆਲੇ। ਕਿੰਨੇ ਦੀ ਆ ਵੀਰੇ? 28,75,000 ਦੀ। ਆ ਗਈ ਆਲੂ ਪੱਟਣ ਵਾਲੀ ਮਸ਼ੀਨ, ਇਹ ਆਪਣੇ ਪਿੰਡ ਹੈਗੀ ਆ ਵੀਰੇ ਉਹਨਾਂ ਕੋਲ, ਤੇ ਟਰਾਇਲ ਤੇ ਵੀ ਆਈ ਤੀ। ਬਹੁਤ ਵਧੀਆ ਪਟਾਈ ਕਰਦੀ ਆ, ਪਿੱਛੇ ਜਮਾਂ ਹੀ ਡਲਾ ਨਹੀਂ ਜਾਂਦਾ ਹੈਗਾ। ਅਚਾਰ ਪਾਉਣ ਨੂੰ ਮਸ਼ੀਨ ਬਣਾਈ ਆ। ਬਣੀ ਸਲਾਹ?
ਚੱਲ ਚੱਲੀਏ।
ਬਣੀ ਸਲਾਹ ਹਲਾਂ ਦੀ?
ਬਣਾ ਲਾ, ਮਹਿੰਗੇ ਬਹੁਤ ਨੇ, 65,000 ਦੇ ਨੇ।
ਬਣੀ ਸਲਾਹ ਹਲਾਂ ਦੀ?
ਮਹਿੰਗੇ ਆ। ਹੌਲੇ ਨੇ।
ਮੇਰੇ ਕੋਲ ਤਾਂ ਹੈਗੇ ਨੇ।
ਹੈ ਤਾਂ ਸਸਤੇ ਨੇ।
ਉਹ ਦਿਲ ਤਾਂ ਕਰਦਾ।
ਉਹ ਮੈਂ ਕਹਿਣਾ ਹੋਰ ਲੈ ਲੈਣਾ ਕੋਈ ਸੰਦ।
ਐਂ ਕਰੋ, ਸਪਰਿੰਗ ਜਾਂ ਦੇਖ ਕੇ।
ਗਾਣੇ ਤਾਂ ਕਹਿੰਦੇ ਨੇ ਕਿ ਉੱਠਣਾ ਦਮ ਲਾਣੇਦਾਰ ਚੇਅਰ ਤੋਂ, ਪਰ ਨਾ ਉੱਠਣ ਦਈਏ ਤਾਂ ਵਧੀਆ। ਆਪਾਂ ਉਹਨਾਂ ਦੀ ਮਿਹਨਤ ਤੋਂ ਸਿੱਖ ਕੇ ਅੱਜ ਦੀ ਟੈਕਨੀਕ ਨਾਲ ਆਪਾਂ ਸਾਰੇ ਜਾਣੇ ਫੋਨਾਂ ਤੇ ਰਹਿੰਦੇ ਆ, ਫੋਨਾਂ ਤੇ ਬਿਜ਼ੀ ਰਹਿੰਦੇ ਆ, ਸਾਰਾ ਕੁਝ ਹੁਣ ਫੋਨਾਂ ਤੇ ਅਵੇਲੇਬਲ ਹੋ ਗਿਆ। ਕੋਈ ਇਨਫੋਰਮੇਸ਼ਨ ਆਪਾਂ ਲੈਣੀ ਚਾਹੁੰਦੇ ਆ, ਫੇਸਬੁੱਕ ਤੇ ਹੈ। ਜਿਹੜਾ ਸਮਾਂ ਆਪਾਂ ਰੀਲਾਂ ਬਣਾਉਣ, ਰੀਲਾਂ ਪਾਉਣ, ਰੀਲਾਂ ਵੇਖਣ ਲਈ ਵਰਤਦੇ ਹਾਂ, ਜੇ ਆਪਾਂ ਉਹੀ ਸਮਾਂ ਕੁਝ ਐਜੂਕੇਸ਼ਨਲ ਮਾਈ ਵਾਸਤੇ ਜਾਂ ਕੋਈ ਜਨਰਲ ਐਜੂਕੇਸ਼ਨਲ ਲਈ ਲਾਈਏ ਤਾਂ ਆਪਾਂ ਕਿਤੇ ਦੀ ਕਿਤੇ ਜਾਈਏ। ਸਾਜ਼ਿਸ਼ ਤਹਿਤ ਆਪਣੇ ਤੋਂ ਆਪਣੀਆਂ ਜ਼ਮੀਨਾਂ ਖੋਹੀਆਂ ਜਾਂਦੀਆਂ ਨੇ। ਕੋਈ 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 ਵੀਰ ਇਸ ਗੱਲ ਤੋਂ ਸ਼ਾਇਦ ਸਹਿਮਤ ਨਾ ਹੋਵੇ, ਪਰ ਤੁਸੀਂ ਆਪ ਸੋਚ ਕੇ ਦੇਖੋ ਕਿ ਮਾਈਗ੍ਰੇਸ਼ਨ ਲਈ ਆਪਾਂ ਨੂੰ ਹੀ ਕਿਉਂ ਫੋਰਸ ਕਰਿਆ ਜਾਂਦਾ ਹੈ? ਦਿੱਲੀਓਂ, ਬੰਬੇ ਤੋਂ ਵੱਡੀਆਂ ਕੰਪਨੀਆਂ।
ਆ ਗਈ ਵਿਸ਼ਵਕਰਮਾ ਆਲੂ ਬੀਜਣ ਵਾਲੀ ਮਸ਼ੀਨ।
ਅਸੀਂ ਨਗਦ ਡੀਲਾਂ ਕਰਦੇ ਹਾਂ।
ਇਹ ਹੋਣਗੀਆਂ ਸਬਸਿਡੀ ਤੇ ਮਿਲਦੀਆਂ ਨੇ। ਆਹ ਦੇਖੋ, ਪੰਚ ਹੋਈ ਹੋਈ ਆ, ਸਾਹ ਸਬਸਿਡੀ ਵਾਲੀ ਆ ਸਾਰਾ ਹੀ। ਤੇ ਕੱਲੀਆਂ ਮਸ਼ੀਨਾਂ ਹੀ ਨੇ ਹਲੇ। ਆ ਗਈ ਕਰਤਾਰ ਕੰਪੈਨ, ਕਰਤਾਰੋ। ਰੈਕ ਆ ਗਿਆ ਉਧਰ ਪਰਲੇ ਪਾਸੇ ਬੇਲਰ, ਕਰਤਾਰ ਟਰੈਕਟਰ। ਇਹਦੇ ਬਾਰੇ ਦਿੰਦਾ ਤੁਹਾਨੂੰ ਜਾਣਕਾਰੀ। ਤੇ ਵੇਟ ਨਾਲ ਆਉਂਦੇ ਨੇ। ਤੇ ਰਾਰੋ ਰੀਸਾਂ ਮੂਹਰੇ ਵੀ। 75 ਹਾਰਸ ਪਾਵਰ ਦਾ CRDI ਆ।
ਵਿਹਲੇ ਨੇ ਸਾਰੇ ਬਲੌਕਰ।
ਆ ਰਿਹਾ।
ਕਿਰਲੋਸਕਰ ਦਾ ਇੰਜਣ ਆਉਂਦਾ ਇਹ 'ਚ। ਤੇ 4x4 49 36, 60 horse power ਦਾ ਟਰੈਕਟਰ ਹੈ ਇਹ। ਤੇ ਬਹੁਤ ਵਧੀਆ ਟਰੈਕਟਰ ਆ, ਬਹੁਤ ਜਾਨ ਆ ਟਰੈਕਟਰ 'ਚ, ਬਹੁਤ ਸਾਰਾ ਟਰੈਕਟਰ ਨੇ। ਤੇ ਉੱਪਰੋਂ ਵੀ ਖੁੱਲਾ ਡੁੱਲਾ ਬੈਠਣ ਨੂੰ ਐਨ ਪੂਰਾ ਵਧੀਆ। ਤੇ ਆਹ ਮੀਟਰ ਨੇ ਇਹਨੂੰ। ਤੇ ਰੇਸ ਆ ਗਈ, ਗੇਅਰ ਨੇ ਇਹਨੂੰ ਚਾਰ। ਇਧਰੋਂ ਆ ਗਿਆ ਲੋ ਹਾਈ, PTO ਵਾਲਾ ਆ ਗਿਆ, ਆਹ ਆ ਗਿਆ 4 ਵੀਲ ਤੇ 2 ਵੀਲ। ਜੀ ਰਾਮਾ ਜੰਡੂ ਵਾਲਿਆਂ ਦਾ ਆਲੂ ਬੀਜਣ ਵਾਲਾ ਪਲਾਂਟਰ, 5,40,000 ਰੁਪਏ ਕੀਮਤ ਆ। ਤੇ ਚਾਰ ਵੱਟਾਂ ਲੈ ਕੇ ਜਾਊਗਾ। ਬਾਕੀ ਜਿਹੜਾ ਸਾਈਡ ਤੇ ਮਾਰਕਾ ਮਾਰਦਾ ਉਹਨੂੰ ਲੱਗਿਆ ਜੈਕ। ਟਰੈਕਟਰ ਦੇ ਡਿਸਟ੍ਰੀਬਿਊਟਰ ਚੋਂ ਆਪਣਾ ਸੈਟਿੰਗ ਕਰੋ ਤੇ ਉਧਰ ਉੱਪਰਲੇ ਤਵੀ ਨੇ ਮਾਰਕਾ ਲਾਈ ਜਾਣਾ ਹੈ। ਬਾਕੀ ਟਰੈਕਟਰ ਵੀ ਇਹਨੂੰ ਬੜਾ ਹੀ ਚਾਹੀਦਾ, 90 ਹਾਰਸ ਪਾਵਰ ਤੋਂ, 75 ਤੋਂ 90 ਹਾਰਸ ਪਾਵਰ ਹੀ ਚਾਹੀਦਾ, ਤਾਂ ਚੱਕੂਗਾ ਭਰੇ ਹੋਏ ਨੂੰ ਕਿਸੇ ਗੱਲ ਨਾਲੇ। ਤੇ ਬਾਕੀ ਟਰੈਕਟਰ ਕਿਹੜਾ ਚੱਕੂ ਇਹਨੂੰ? ਟਰੈਕਟਰ 90 ਜਾਂ 75 ਚੱਕੂ।
ਨਾ ਨਾ ਵੀਰੇ, ਇੰਟਰ ਚਲਾਊਗਾ ਇਹਨੂੰ। ਹੀਟਰ ਵਾਲਾ ਉਹੀ ਪਹਿਲਾਂ ਹੀਟਰ ਲਾਉਣਾ ਪਊ ਤਾਂ ਚਲਾਊ। ਜਿਹੜਾ ਜੇ ਹੀਟਰ ਵਾਲਾ ਚਲਾਊ ਹੋਰ ਤੇ ਤਾਂ ਤੁਸੀਂ ਮੋਟਰ
ਕੁੱਪੀ ਆ ਗਈ ਰੇਹ ਵਾਲੀ।